ਘਰੋਂ ਨਿਕਲਦੇ ਆਂ, ਆਪਣੀ ਬਾਈਕ ਤੇ ਬੈਠਦੇ ਆਂ, ਕਈ ਤਰ੍ਹਾਂ ਦੇ ਮਨ ਦੇ ਵਿੱਚ ਖਿਆਲ ਸ਼ੁਰੂ ਹੋ ਜਾਂਦੇ ਨੇ ਕਿ ਅੱਜ ਆਹ ਕੰਮ ਕਰਨਾ ਹੈ, ਅੱਜ ਆਹ ਕੰਮ ਕਰਨਾ ਹੈ, ਅੱਜ ਉਹਨੂੰ ਮਿਲਣਾ ਹੈ, ਅੱਜ ਉਹਦੇ ਨਾਲ ਆਹ ਗੱਲ ਕਰਨੀ ਹੈ। 1-2 ਮਿੰਟ ਬਾਅਦ ਜੀਟੀ ਰੋਡ ਤੇ ਚੜ੍ਹ ਜਾਂਦਾ। ਜੀਟੀ ਰੋਡ ਤੇ ਜੇ ਕੋਈ ਵਹੀਕਲ ਆਇਆ ਖੜਾ ਹੋਵੇ, ਜਿਵੇਂ ਕੋਈ ਟਰੱਕ ਵਗੈਰਾ, ਉਹਨੂੰ ਵੇਖ ਤੇ ਹੋਰ ਮਨ 'ਚ ਖਿਆਲ ਸ਼ੁਰੂ ਹੋ ਜਾਂਦੇ ਨੇ, ਆਹ ਮਹਾਂ ਬੱਚਿਆਂ ਦੀ ਅੱਜ ਏਦਾਂ ਹੋਇਆ, ਅੱਜ ਏਦਾਂ ਹੋ ਜਾਂਦਾ, ਇਹ ਹੋਣਾ ਸੀ, ਚਲੋ ਠੀਕ ਹੈ। ਕਰਦਿਆਂ ਕਰਾਂਦਿਆਂ ਥੋੜ੍ਹੀ ਅੱਗੇ ਵਧਦੇ ਆਂ, ਪਿੰਡ ਦੇ ਜਦੋਂ ਬਾਹਰ-ਬਾਹਰ ਨਿਕਲਦੇ ਆਂ ਤੇ ਲਾਲਾ ਜਗਤ ਨਾਰਾਇਣ ਕਾਲਜ ਆ ਜਾਂਦਾ। ਉੱਥੋਂ ਦੀਆਂ ਯਾਦਾਂ ਸ਼ੁਰੂ ਹੋ ਜਾਂਦੀਆਂ ਨੇ, ਇੱਥੇ ਅਸੀਂ ਬੀਐਡ ਕਰੀ ਸੀ, ਅਸੀਂ ਆਹ ਐਕਟੀਵਿਟੀ ਕਰੀ ਸੀ, ਆਹ ਕਰਿਆ ਸੀ, ਆਹ ਕਰਿਆ ਸੀ, ਆਹ ਕਰਿਆ ਸੀ। ਯਾਦਾਂ ਜੇ ਉਹ ਖਤਮ ਨਹੀਂ ਹੁੰਦੀਆਂ ਤੇ ਅੱਗੇ ਇੱਕ ਹੋਰ ਵਿਲਾ ਆ ਜਾਂਦਾ, ਡ੍ਰੀਮਜ਼ ਵਿਲਾ। ਉੱਥੋਂ ਕੀ ਹੈ, ਯਾਦਾਂ ਸ਼ੁਰੂ ਹੋ ਜਾਂਦੀਆਂ ਨੇ, ਅਸੀਂ ਇੱਥੇ ਇੰਨੇ ਵਿਆਹ ਅਟੈਂਡ ਕੀਤੇ, ਉਸ ਵਿਆਹ ਦੇ ਵਿੱਚ ਆਹ ਕੁਛ ਕੀਤਾ, ਉਹ ਕੁਛ ਕੀਤਾ। ਇੰਨੇ ਨੂੰ ਬਾਈਕ ਜਾ ਰਿਹਾ, ਅੱਗੇ ਹੋਰ ਥੋੜ੍ਹੀ 1-2 ਮਿੰਟ ਬਾਅਦ ਪੁਲ ਆ ਜਾਂਦਾ ਹੈ। ਪੁਲ ਚੜ੍ਹਦਿਆਂ ਹੋਰ ਯਾਦਾਂ ਸ਼ੁਰੂ ਹੋ ਜਾਂਦੇ ਨੇ, ਕਿਉਂਕਿ ਇੱਕ ਪਾਸੇ ਨੀਚੇ ਦੇਖੀਏ ਤਾਂ ਪਿੰਡ ਹੈ ਬੱਲੂਆਣਾ, ਔਰ ਇੱਕ ਪਾਸੇ ਗੱਡੀ ਦੇ ਲਾਈਨਾਂ, ਇੱਕ ਪਾਸੇ ਖਾਕੀ ਸ਼ਾਹ ਬਾਬਾ ਜੀ ਦੀ ਸਮਾਧ ਆ ਜਾਂਦੀ ਹੈ। ਉੱਥੇ ਕੁਛ ਹੋਰ ਯਾਦਾਂ ਸ਼ੁਰੂ ਹੋ ਜਾਂਦੀਆਂ ਨੇ ਵੀ ਅਸੀਂ ਆਹ ਕਰਿਆ ਸੀਗਾ, ਇੱਥੇ ਮੱਥੇ ਟੇਕਦੇ ਸੀਗੇ, ਇੱਥੇ ਆਹ ਹੋਇਆ, ਉਹ ਯਾਦਾਂ, ਪੁਰਾਣੀਆਂ ਮਿੱਠੀਆਂ ਯਾਦਾਂ ਸਾਰੀਆਂ ਸਟਾਰਟ ਹੋ ਜਾਂਦੀਆਂ ਨੇ। ਕੁਛ 2 ਮਿੰਟਾਂ ਬਾਅਦ ਜਲਾਲਾਬਾਦ ਸ਼ਹਿਰ ਐਂਟਰ ਕਰ ਜਾਂਦੇ ਆਂ, ਕੁਛ 5 ਮਿੰਟਾਂ ਬਾਅਦ ਅਸੀਂ ਆਪਣੇ ਕਲੀਨਿਕ ਤੇ ਪਹੁੰਚ ਜਾਂਦੇ ਆਂ। ਇੰਨੀ ਦੇਰ ਨੂੰ ਦੁਕਾਨ ਓਪਨ ਕਰਦੇ ਆਂ ਤੇ ਕੋਈ ਪੇਸ਼ੈਂਟ ਆ ਜਾਂਦੇ, ਉਹਨਾਂ ਖਿਆਲਾਂ 'ਚ ਡੁੱਬ ਜਾਂਦੇ ਆਂ ਜੀ, ਮਰੀਜ਼ ਤੇ ਆਹ ਹੋਇਆ ਜੀ। ਉਹ ਕਰਦਿਆਂ ਕਰਾਂਦੇ ਇਦਾਂ ਦਿਨ ਬੀਤ ਜਾਂਦਾ, ਪਤਾ ਨਹੀਂ ਲੱਗਦਾ ਕਿ ਕਦੋਂ ਸ਼ਾਮ ਹੋ ਗਈ, ਕਦੋਂ ਰਾਤ ਪੈ ਗਈ। ਉਸ ਤੋਂ ਬਾਅਦ ਫੇਰ ਵਾਪਸ ਚੱਲ ਪੈਂਦੇ ਆਂ ਜੀ। ਜਦੋਂ ਦੁਬਾਰਾ ਫੇਰ ਪੁਲ ਤੇ ਚੜ੍ਹਦੇ ਆਂ, ਓਹੋ ਹੋ ਹੋ, ਆਹ ਇਹਨੂੰ ਮਿਲਣਾ ਸੀ ਆਪਾਂ, ਇਹਨੂੰ ਗੱਲ ਕਰਨੀ ਸੀ, ਆਹ ਗੱਲ ਕਰਨੀ ਸੀ, ਯਾਦ ਭੁੱਲ ਗਿਆ, ਓਹੋ ਹੋ। ਅੱਗੇ ਪਹੁੰਚਦੇ ਡ੍ਰੀਮ ਦਾ, ਓਹੋ ਹੋ ਯਾਰ, ਆਹ ਕਰਨੀ ਸੀ, ਆਹ ਸੋਚਿਆ ਸੀ ਯਾਰ, ਹੌਲੀ ਇਦਾਂ ਪਿੰਡ ਪਹੁੰਚ ਜਾਂਦੇ ਆਂ। ਆਹੀ ਜ਼ਿੰਦਗੀ ਯਾਰ, ਕੁਛ ਨਵਾਂ ਤਾਂ ਨਹੀਂ ਹੋਇਆ। ਤੇ ਰਿਸ਼ਤੇਦਾਰ ਫੋਨ ਕਰਦੇ, ਗਾਲਾਂ ਕੱਢਦੇ ਆ ਵੀ ਤੁਸੀਂ ਸਾਡਾ ਫੋਨ ਪਿਕ ਵੀ ਨਹੀਂ ਕਰਦੇ, ਇੰਨੇ ਕਿੰਨੇ ਕੁ ਬਿਜ਼ੀ ਹੋ ਗਏ ਆ। ਉਹ ਕੀ ਜਾਣਨ, ਮਜਬੂਰੀਆਂ ਹੀ ਇੰਨੀਆਂ ਕੁ ਹੋ ਗਈਆਂ ਨੇ, ਸਵੇਰ ਤੋਂ ਲੈ ਕੇ ਸ਼ਾਮ ਤੱਕ ਅਸੀਂ ਕੰਮ, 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 ਕੰਮ ਹੀ ਹੁੰਦਾ ਸਾਡੇ। ਕੁਛ ਨਵਾਂ ਕਮਾਇਆ ਵੀ ਨਹੀਂ ਗਾ, ਕੁਛ ਜ਼ਿਆਦਾ ਅਲਟਰਾ ਅਮੀਰ ਬਣੇ ਵੀ ਨਹੀਂ ਗੇ। ਹਾਂ, ਜੋ ਦਿੱਤਾ ਮਾਲਕ ਨੇ, ਉਹਦੇ ਵਿੱਚ ਬਹੁਤ ਖੁਸ਼ ਹਾਂ। ਜ਼ਮੀਨ ਜਾਇਦਾਦ ਦੇਤੀ ਹੈ ਮਾਲਕ ਨੇ, ਖੁਸ਼ ਹੈਗੇ ਆਂ, ਕੋਠੀ ਬਣ ਗਈ, ਸਭ ਖੁਸ਼ ਹੈ। ਪਰ ਜੋ ਨਵਾਂ ਕਰਨਾ ਚਾਹੁੰਦੇ ਸੀ ਨਾ, ਉਹ ਨਹੀਂ ਹੋਇਆ। ਇੱਕ ਮਨ ਵਿੱਚ ਖਿਆਲ ਆਉਂਦਾ ਹੈ ਕਿ ਆਹ ਕਰਨਾ ਸੀਗਾ, ਆਹ ਨਹੀਂ ਹੋਇਆ, ਆਹ ਕਰਨਾ ਸੀਗਾ। ਕਿਸੇ ਨਾ ਕਿਸੇ ਕਾਰਨ ਦੇ ਕਰਕੇ ਉਹ ਚੀਜ਼ ਰਹਿ ਜਾਂਦੀ ਹੈ, ਪਤਾ ਨਹੀਂ ਕਿਉਂ।
ਕਰਨਾ ਬਹੁਤ ਕੁਝ ਚਾਹੁੰਦੇ ਹਾਂ, ਬਹੁਤ ਵੱਡਾ ਕਰਨਾ ਚਾਹੁੰਦੇ ਹਾਂ, ਪਰ ਉਹਦੇ ਵਿੱਚ ਪਤਾ ਨਹੀਂ ਕੀ ਮਜਬੂਰੀ ਪਰਮਾਤਮਾ ਦੀ ਹੈ ਜਾਂ ਸਾਡੀ ਮਜਬੂਰੀ ਬਣ ਜਾਂਦੀ ਕਿ ਸਮੇਂ ਦੀ, ਸਮਾਂ ਨਿਕਲਦਾ ਹੀ ਨਹੀਂਗਾ। ਬਹੁਤ ਮਨ ਵਿੱਚ ਖਿਆਲ ਆਉਂਦੇ ਨੇ, ਆਹ ਵੀ ਕੰਮ ਕਰਨਾ ਚਾਹੀਦਾ ਸੀ, ਆਹ ਵੀ ਕੰਮ ਕਰਨਾ ਚਾਹੀਦਾ, ਇਹਦੇ 'ਚ ਬਹੁਤ ਫਾਇਦਾ, ਇਹਦੇ 'ਚ ਬਹੁਤ ਫਾਇਦਾ ਹੈ, ਇੱਥੋਂ ਏਦਾਂ ਅਮੀਰ ਬਣ ਜਾਵਾਂਗੇ, ਏਦਾਂ ਬੱਚੇ ਸੈੱਟ ਹੋ ਜਾਣਗੇ। ਬਹੁਤ ਕੁਝ ਆਉਂਦਾ ਹੈ, ਪਰ ਕਰ ਨਹੀਂ ਪਾਉਂਦੇ। ਸ਼ਾਇਦ ਇਹੀ ਲਾਈਫ ਸਾਰਿਆਂ ਦੀ ਹੋਵੇ। ਜੋ ਵੀ ਦੋਸਤ ਆਪਣੇ ਕੰਮ ਤੇ ਨਿਕਲਦਾ ਹੈ ਨਾ, ਏਦਾਂ ਹੀ ਹੋਵੇਗੀ ਲਾਈਫ। ਇਹ ਲਾਈਫ ਕਿੱਦਾਂ ਦੀ ਹੈ, ਇਹ ਮੈਂ ਜਾਣਦਾ, ਮੇਰੀ ਜਿੱਦਾਂ ਦੀ ਲਾਈਫ ਹੈ ਮੈਂ ਜਾਣਦਾ। ਪਰ ਦੋਸਤੋ, ਅਗਰ ਤੁਹਾਡੀ ਵੀ ਇਦਾਂ ਦੀ ਲਾਈਫ ਹੈ ਤੇ ਇਹਨੂੰ ਕਿਵੇਂ ਸੈੱਟ ਕੀਤਾ ਜਾਵੇ ਔਰ ਨਵਾਂ ਕਿਵੇਂ ਕੀਤਾ ਜਾਵੇ, ਕੁਝ ਨਵੀਂ ਐਕਟੀਵਿਟੀ ਕਿਵੇਂ ਕੀਤੀ ਜਾਵੇ, ਕੁਝ ਨਵਾਂ ਬਿਜ਼ਨਸ ਕਿਵੇਂ ਕੀਤਾ ਜਾਵੇ, ਕੁਝ ਨਵਾਂ ਰੰਗ ਕਿਵੇਂ ਭਰਿਆ ਜਾਏ, ਕੋਈ ਨਵੀਂ ਜ਼ਿੰਦਗੀ ਦੇ ਵਿੱਚ ਨਿਖਾਰ ਕਿਵੇਂ ਲਿਆ ਜਾ ਸਕੇ, ਇਹਦੇ ਬਾਰੇ ਅਗਰ ਤੁਹਾਡੇ ਕੋਲ ਕੁਝ ਆਈਡੀਆਜ਼ ਨੇ ਤੇ ਕਮੈਂਟ ਕਰਕੇ ਜ਼ਰੂਰ ਦੱਸੋ ਦੋਸਤੋ, ਕਿਉਂਕਿ ਮੈਂ ਵੀ ਨਵੇਂ ਆਈਡੀਆ ਲੈਣਾ ਚਾਹੁੰਦਾ, ਨਵਾਂ ਕੰਮ ਕਰਨਾ ਚਾਹੁੰਦਾ ਜਿਹਦੇ 'ਚ ਬਹੁਤ ਜ਼ਿਆਦਾ ਆਮਦਨ ਹੋਵੇ ਔਰ ਮੈਂ ਬਿਜ਼ਨਸ ਕਰਾਂ ਔਰ ਲੋਕਾਂ ਨੂੰ ਵੀ ਕਰਕੇ ਦਿਖਾਵਾਂ, ਲੋਕਾਂ ਨੂੰ ਕਰਨਾ ਸਿਖਾਵਾਂ, ਉਹ ਵੀ ਪੈਸਾ ਕਮਾਉਣ, ਉਹ ਵੀ ਦੁਆਵਾਂ ਦੇਣ। ਦੋਸਤੋ, ਅੱਜ ਦਾ ਇੰਨਾ, ਧੰਨਵਾਦ, thank you. ਜਿਉਂਦੇ ਰਹੋ, ਵਸਦੇ ਰਹੋ, ਬਾਏ।